ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਦੋਸਤੋ, ਮੈਂ ਪਿਛਲੇ ਸਮੇਂ ਦੌਰਾਨ ਆਪਣੇ ਵਾਰਡ ਦੇ ਵਿੱਚ ਵਿਦਆਊਟ MC ਹੁੰਦੇ ਹੋਏ ਕੰਮ ਕਰਵਾਏ ਸੀਗੇ। ਸੋ ਉਹ ਕੰਮਾਂ ਤੇ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਚਾਨਣਾ ਪਵਾਉਂਦੇ ਹਾਂ। ਦੋਸਤੋ, ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਚੁਣਾਵ ਲੜ ਕੇ ਹੀ ਲੋਕਾਂ ਦੇ ਕੰਮ ਕਰਾਉਣੇ ਆ, ਆਪਣੇ ਵਾਰਡ ਦੇ ਕੰਮ ਕਰਾਉਣੇ ਆ, ਆਪਣੇ ਪਿੰਡ ਦੇ ਕੰਮ ਕਰਾਉਣੇ ਆ। ਤੁਸੀਂ ਵਿਦਆਊਟ ਚੁਣਾਵ ਲੜੇ ਤੋਂ ਬਿਨਾਂ ਵੀ ਇੱਕ ਸੇਵਾ ਦੇ ਤੌਰ ਤੇ ਵੀ ਕੰਮ ਕਰਵਾ ਸਕਦੇ ਹੋ ਲੋਕਾਂ ਦੇ ਲਈ। ਸੋ ਦੋਸਤੋ, ਮੈਂ ਇਹ ਪਾਰਕ ਦੇ ਵਿੱਚ ਆਇਆ ਹੋਇਆ। ਇਹ ਪਾਰਕ ਮੈਂ ਪਿਛਲੇ ਸਮੇਂ ਦੌਰਾਨ ਪਿਛਲੇ ਜਿਹੜੇ ਇੱਥੇ ਦੇ ਮੌਜੂਦਾ ਵਿਧਾਇਕ ਸੀਗੇ, ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਮੇਰੇ ਵਾਰਡ ਦੇ ਵਿੱਚ ਨਾ ਕੁਝ ਜਗ੍ਹਾ ਖਾਲੀ ਪਈ ਆ ਕਿ ਉੱਥੇ ਪਾਰਕ ਬਣ ਸਕਦੀ ਆ, ਕਿਉਂਕਿ ਇੱਕ ਮੈਂ ਸਮਾਜ ਸੇਵੀ ਤੌਰ ਤੇ ਤੁਹਾਨੂੰ ਪਤਾ ਹੀ ਆ ਕੰਮ ਕਰਦਾ ਰਹਿੰਦਾ। ਤੇ ਤੁਹਾਨੂੰ ਮੈਂ ਪਾਰਕ ਦਿਖਾਉਂਦਾ, ਇਹ ਕਿੰਨੀ ਸੋਹਣੀ ਪਾਰਕ ਆ। ਤੇ ਇਹ ਆਪਾਂ ਉਹਨਾਂ ਨੂੰ ਕਹਿ ਕੇ ਬਣਵਾਈ ਸੀਗੀ ਔਰ ਤੁਹਾਨੂੰ ਮੈਂ ਪਾਰਕ ਦਿਖਾਉਂਦਾ। ਹਾਂਜੀ ਦੋਸਤੋ, ਇਹ ਹੈਗੀ ਆ ਉਹ ਪਾਰਕ ਜੋ ਆਪਾਂ ਪਿਛਲੇ ਸਮੇਂ ਦੌਰਾਨ ਆਪਣੇ ਵਾਰਡ ਦੇ ਵਿੱਚ ਬਣਵਾਈ ਸੀਗੀ, ਪਰ ਮੌਜੂਦਾ ਹਾਲਾਤ ਥੋੜ੍ਹੇ ਜਿਹੇ ਹੁਣ ਖਰਾਬ ਹੀ ਨੇ, ਕਿਉਂਕਿ ਇੱਥੇ ਸਫਾਈ ਸਫੂਈ ਹੁੰਦੀ ਨਹੀਂ ਹੈਗੀ। ਚਲੋ ਕੋਈ ਗੱਲ ਨਹੀਂ, ਆਪਾਂ ਆਪਣੀ ਟੀਮ ਲਿਆ ਕੇ ਇੱਕ ਦਿਨ ਇੱਥੇ ਸਫਾਈ ਵੀ ਕਰਵਾ ਦਾਂਗੇ। ਸੋ ਤੁਹਾਨੂੰ ਮੈਂ ਥੋੜ੍ਹੇ ਜਿਹੇ ਦਰਖਤ ਦਿਖਾਉਂਦਾ ਦੋਸਤੋ, ਜੋ ਕਿ ਆਪਣੇ ਹੱਥੀਂ ਲਗਾਏ ਗਏ ਨੇ ਇਸ ਪਾਰਕ ਦੇ ਵਿੱਚ। ਔਰ ਉਹ ਦੇਖੋ ਆਪਣੇ ਹੱਥੀਂ ਉਹ ਜਿਹੜਾ ਦਰਖਤ ਆ ਨਾ ਆਪਾਂ ਨੇ ਲਾਇਆ ਭਾਜੀ, ਤੇ ਇੱਕ ਆਪਾਂ ਨੇ ਆ ਜਿਹੜਾ ਫਲਾਵਰਸ ਲੱਗੇ ਹੋਏ ਆ, ਇਹ ਜਿਹੜਾ ਆਪਣੇ ਹੱਥੀਂ ਲੱਗਿਆ ਹੋਇਆ ਸੀਗਾ। ਇਹ ਜਿਹੜੇ ਦਰਖਤ ਨੇ ਨਾ, ਸਿੱਧੂ ਮੂਸੇਵਾਲੇ ਦੇ ਜਨਮ ਦਿਨ ਤੇ ਲਗਾਏ ਸੀਗੇ ਆਪਾਂ ਨੇ ਆ ਪਿਛਲੇ ਸਾਲ ਆ। ਔਰ ਜਿਹੜਾ ਇਹ ਦਰਖਤ ਤੁਸੀਂ ਦੇਖਦੇ ਆ ਨਾ, ਇਹ ਦੇਖੋ ਕਿੰਨਾ ਲੰਬਾ ਹੋ ਚੁੱਕਾ ਯਾਰ। ਮੇਰੀ ਲੰਬਾਈ ਤਾਂ 6 ਫੁੱਟ ਵੀ ਨਹੀਂ ਹੋਣੀ, ਲੇਕਿਨ ਇਹ ਜਿਹੜਾ ਦਰਖਤ ਆ 10 ਫੁੱਟ ਦੇ ਕਰੀਬ ਪਹੁੰਚ ਚੁੱਕਿਆ। ਸੋ ਦੋਸਤੋ, ਬਹੁਤ ਸੋਹਣੀ ਪਾਰਕ ਆ, ਕਿਉਂਕਿ ਸਾਡੇ ਵਾਰਡ ਦੇ ਵਿੱਚ ਬਹੁਤ ਵਧੀਆ ਵਧੀਆ ਜਿਹੜੇ ਲੋਕ ਰਹਿੰਦੇ ਨੇ। ਤੇ ਫਿਰ ਇੱਥੇ ਕਿਉਂਕਿ ਖਾਲੀ ਥਾਂ ਸੀਗਾ ਪਿਛਲੇ ਸਮੇਂ ਦੌਰਾਨ, ਤਾਂ ਮੈਂ ਸੋਚਿਆ ਕਿ ਯਾਰ ਇਸ ਜਿਹੜਾ ਖਾਲੀ ਥਾਂ ਹੈ, ਮਤਲਬ ਇੱਥੇ ਤੁਹਾਨੂੰ ਪਤਾ ਕਿ ਬਹੁਤ ਹੀ ਜ਼ਿਆਦਾ ਜੜੀ ਬੂਟੀ ਹੁੰਦੀ ਸੀਗੀ, ਕਿਉਂਕਿ ਜੇ ਖਾਲੀ ਪਲਾਟ ਹੁੰਦਾ ਨਾ ਕਿ ਸਰਕਾਰੀ ਜਗ੍ਹਾ ਸੀਗੀ, ਤੇ ਤੁਹਾਨੂੰ ਪਤਾ ਹੀ ਹੈ ਫਿਰ ਉੱਥੇ ਗੰਦ ਹੁੰਦਾ, ਬਦਬੂ ਆਉਂਦੀ ਆ, ਮੱਛਰ, ਤਾਂ ਫਿਰ ਹੋਰ ਵੀ ਕਈ ਜਾਨਵਰ ਵਗੈਰਾ ਤੇ ਫਿਰਦੇ ਰਹਿੰਦੇ ਆ। ਤਾਂ ਕਰਕੇ ਵੀ ਇੱਥੇ ਪਾਰਕ ਜਦੋਂ ਬਣੀ ਨਾ, ਤਾਂ ਮੇਰੇ ਹਿਸਾਬ ਨਾਲ ਹੁਣ ਦੇਖੋ ਅੱਜ ਕਿੰਨਾ ਵਧੀਆ ਲੱਗ ਰਿਹਾ ਸਾਡਾ ਵਾਰਡ ਔਰ ਕਿੰਨਾ ਖੂਬਸੂਰਤ ਲੱਗ ਰਿਹਾ, ਕਿਉਂਕਿ ਇੱਧਰ ਵੀ ਦੋਸਤੋ ਰਸਤਾ ਹੈਗਾ ਤੇ ਇੱਧਰ ਤੋਂ ਵੀ ਬਿਲਕੁਲ ਨਜ਼ਦੀਕ ਤੁਸੀਂ ਆ ਜਾ ਸਕਦੇ ਆ, ਕਿਉਂਕਿ ਇਹਦੇ ਤਿੰਨ ਐਂਟਰੀ ਗੇਟ ਨੇ। ਫਸਟ ਗੇਟ ਉੱਧਰ ਆ ਤੇ ਸੈਕਿੰਡ ਗੇਟ ਇੱਧਰ ਆ, ਮੈਂ ਤੁਹਾਨੂੰ ਦਿਖਾ ਦਿੰਦਾ, ਇੱਧਰ ਨੂੰ ਵੀ ਪੈ ਜਾਂਦਾ ਤੇ ਇੱਕ ਗੇਟ ਉੱਧਰ ਲੱਗਿਆ ਹੋਇਆ ਬਿਲਕੁਲ ਇੱਥੇ ਨਜ਼ਦੀਕ ਹੀ। ਮਤਲਬ ਲਾ ਲਓ ਕਿ ਇੱਥੇ ਤੋਂ ਟੈਂਕੀ ਵੀ ਪਾਣੀ ਜਾਂਦਾ ਟੈਂਕੀ ਨੂੰ। ਸੋ ਇੱਥੇ ਮੋਟਰ ਲੱਗੀ ਹੋਈ ਹੈ, ਸਰਕਾਰੀ ਮੋਟਰ ਆ। ਸੋ ਦੋਸਤੋ, ਇਹ ਚੀਜ਼ ਹੁੰਦੀ ਆ। ਸੋ ਮੈਂ ਫੇਰ ਉਹੀ ਗੱਲ ਕਹਿਣਾ ਚਾਹੁੰਦਾ ਕਿ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਚੁਣਾਅ ਲੜਨਾ, ਚੁਣਾਅ ਲੜ ਕੇ ਹੀ ਤੁਸੀਂ ਲੋਕਾਂ ਦੇ ਲਈ ਕੰਮ ਕਰਾਉਣੇ ਆ। ਤੁਸੀਂ ਵਿਦਆਊਟ ਚੁਣਾਅ ਲੜੇ ਹੋਏ ਵੀ ਮਤਲਬ ਕੰਮ ਕਰਾ ਸਕਦੇ ਆ, ਲੋਕਾਂ ਦੀ ਸੇਵਾ ਕਰ ਸਕਦੇ ਆ, ਲੋਕਾਂ ਦੇ ਮੁੱਦੇ ਚੱਕ ਸਕਦੇ ਆ। ਜੋ ਤੁਹਾਨੂੰ ਡਿਵੈਲਪਮੈਂਟ ਕਰਵਾਉਣੀ ਚਾਹੀਦੀ ਆ, ਮਤਲਬ ਇੱਕ ਬੰਦਾ ਹੁੰਦਾ ਨਾ ਕਿ ਯਾਰ ਮੈਂ ਕੌਂਸਲਰ ਬਣ ਕੇ ਹੀ ਸਾਰਾ ਕੁਝ ਕਰਾ ਸਕਦਾ, ਮੇਰੇ ਕੋਲ ਪਾਵਰ ਆ ਜਾਵੇ। ਮੈਂ ਵਿਦਆਊਟ ਪਾਵਰ ਤੋਂ ਸਾਰੇ ਕੰਮ ਕਰਾਉਂਦਾ। ਅੱਜ ਵੀ ਮੇਰੇ ਵਿਦਆਊਟ ਪਾਵਰ ਤੋਂ, ਮੇਰੇ ਕੋਲ ਕੋਈ ਪਾਵਰ ਨਹੀਂ ਹੈ, ਮੇਰੇ ਕੋਲ ਕੋਈ ਮਤਲਬ ਸਰਕਾਰੀ ਕੋਈ ਅਹੁਦਾ ਨਹੀਂ ਹੈਗਾ, ਤਾਂ ਫਿਰ ਵੀ ਮੇਰੇ ਕੰਮ ਇੱਕ ਸਿਰਫ ਮੇਰੇ ਫੇਸ ਨੂੰ ਦੇਖ ਕੇ, ਮੇਰੀ ਫੇਸ ਵੈਲਿਊ ਨੂੰ ਦੇਖ ਕੇ ਹੀ 1 ਮਿੰਟ ਦੇ ਵਿੱਚ ਹੁੰਦੇ ਨੇ। ਸੋ ਦੋਸਤੋ, ਹੁਣ ਅਸੀਂ ਇਸ ਪਾਰਕ ਦੇ ਵਿੱਚ ਜਲਦ ਹੀ ਸਫਾਈ ਵੀ ਕਰਾਵਾਂਗੇ, ਕਿਉਂਕਿ ਸਾਡੀ ਟੀਮ ਹਮੇਸ਼ਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕੰਮ ਕਰਦੀ ਰਹਿੰਦੀ ਹੈ, ਸੇਵਾ ਕਰਦੀ ਰਹਿੰਦੀ ਹੈ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜੇਕਰ ਤੁਹਾਨੂੰ ਮੇਰਾ ਕੰਮ ਵਧੀਆ ਲੱਗਿਆ ਤਾਂ ਪਲੀਜ਼ ਇਸ ਵੀਡੀਓ ਤੇ ਕਮੈਂਟਸ ਜ਼ਰੂਰ ਕਰਿਓ ਤੇ ਆਪਣੇ ਭੈਣ ਭਰਾਵਾਂ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਜਿਹੜੇ ਸਾਡੇ ਪੰਜਾਬ ਦੇ ਹੋਰ ਨੌਜਵਾਨ ਨੇ ਉਹ ਵੀ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਇਸ ਵੱਲ, ਸੇਵਾ ਵੱਲ ਲੱਗਣ ਤੇ ਆਪਣੇ ਮੁਹੱਲਿਆਂ ਨੂੰ ਵਧੀਆ ਸਾਫ਼ ਸੁਥਰਾ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਨ। ਸਤਿ ਸ਼੍ਰੀ ਅਕਾਲ ਦੋਸਤੋ।